Mansa Dalit ਕਾਂਡ ਦੇ ਤਿੰਨ ਮੁਲਜ਼ਮਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਤਿੰਨ ਮੁਲਜ਼ਮਾਂ ਦੀ ਅਜੇ ਗ੍ਰਿਫਤਾਰੀ ਨਹੀਂ ਹੈ। ਪਰਿਵਾਰ ਨੇ ਅਜੇ ਤੱਕ ਉਸ ਲੜਕੇ ਦਾ ਅੰਤਿਮ ਸੰਸਕਾਰ ਨਹੀਂ ਕੀਤਾ। ਪਰਿਵਾਰ ਸਿਵਲ ਹਸਪਤਾਲ 'ਚ ਧਰਨੇ ਤੇ ਬੈਠਾ। ਸਾਡੇ ਨਾਲ ਮਾਨਸਾ ਦੇ ਐਸਪੀ ਨਰਿੰਦਰਪਾਲ ਸਿੰਘ ਵੜਿੰਗ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਗ੍ਰਿਫਤਾਰੀਆਂ ਕਿੱਥੋਂ ਹੋਈਆਂ ਨੇ ਔਰ ਕਿੰਨੇ ਲੋਕ ਗ੍ਰਿਫਤਾਰ ਹੋਏ ਨੇ। ਸਰ, ਕਿੰਨੇ ਲੋਕ ਗ੍ਰਿਫਤਾਰ ਹੋਏ ਨੇ ਔਰ ਕਿੱਥੋਂ ਗ੍ਰਿਫਤਾਰੀ ਹੋਈ ਹੈ?
ਤਿੰਨ ਵਿਅਕਤੀ ਗ੍ਰਿਫਤਾਰ ਹੋ ਚੁੱਕੇ ਹੈ। ਇਹਨਾਂ ਦੀ ਗ੍ਰਿਫਤਾਰੀ ਨੰਗਲ ਪਿੰਡ ਕਿਸੇ ਇਨਫੋਰਮੇਸ਼ਨ ਮਿਲੀ ਸੀ, ਮਾਨਸਾ ਜ਼ਿਲ੍ਹੇ ਦੇ ਨੰਗਲ ਪਿੰਡ ਦੇ ਨੇੜੇ ਕਿਸੇ ਟਿਊਬਵੈੱਲ ਦੇ ਛੁਪੇ ਹੋਏ ਹੈ।
ਹੂੰ
ਔਰ ਸਾਡੀ ਪੁਲਿਸ ਪਾਰਟੀ ਨੇ ਜਦੋਂ ਰੇਡ ਕੀਤੀ ਤਾਂ ਆਹ ਤਿੰਨ ਜਣਿਆਂ ਨੂੰ ਉੱਥੇ ਅਰੈਸਟ ਕਰ ਲਿਆ। ਬਾਕੀ ਜਿਹੜੇ ਮੁਲਜ਼ਮ ਹੈ, ਉਹਨਾਂ ਨੂੰ ਵੀ ਜਲਦੀ ਅਰੈਸਟ ਕੀਤਾ ਜਾਊਗਾ। ਔਰ ਇਸ ਸੰਬੰਧੀ ਇਹਨਾਂ ਦੀ ਲੜਾਈ ਦਾ ਕਾਰਨ, ਪਹਿਲਾਂ ਇਹ ਇਕੱਠੇ ਹੀ ਚੋਰੀ ਛੁਪੇ ਸ਼ਰਾਬ ਵੇਚਦੇ ਸੀ ਔਰ ਇਹਨਾਂ ਦੀ ਦੋਸਤੀ ਸੀ। ਬਾਅਦ ਚ ਅੱਜ ਤੋਂ ਕੋਈ ਦੋ ਮਹੀਨੇ ਪਹਿਲਾਂ ਇਹਨਾਂ ਦਾ ਆਪਸ ਵਿੱਚ ਇੱਕ ਦੂਜੇ ਨਾਲ ਤਕਰਾਰ ਹੋ ਗਿਆ। ਬਾਅਦ ਚ ਦੋ ਇੱਕ ਦੋ ਵਾਰ ਇਹਨਾਂ ਦੀ ਆਪਸ ਵਿੱਚ ਫਿਰ ਵੀ ਤਕਰਾਰ ਹੁੰਦਾ ਰਿਹਾ। ਬਾਅਦ ਚ ਇਹਨਾਂ ਨੇ ਜਿੱਦਣ ਲੜਾਈ ਹੋਈ ਹੈ, ਉਸ ਦਿਨ ਇਹਨਾਂ ਦਾ ਜ਼ਿਆਦਾ ਤਕਰਾਰ ਹੋ ਗਿਆ, ਪੱਥਰਬਾਜੀ ਹੋਈ ਔਰ ਜਿਸ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ।
ਹੂੰ ਤਿੰਨੇ ਮੁਲਜ਼ਮਾਂ ਦੇ ਨਾਂ ਕੀ ਨੇ?
ਇਹ ਬਲਵੀਰ ਸਿੰਘ, ਦੀਪ ਸਿੰਘ ਔਰ ਤੀਸਰਾ ਸਾਧੂ ਸਿੰਘ, ਇਹਨਾਂ ਨੂੰ ਅਰੈਸਟ ਕੀਤਾ ਜਾ
ਹੂੰ ਇੱਕ ਇਹ ਕਿਹਾ ਜਾ ਰਿਹਾ ਕਿ ਨਿਰੰਜਨ ਸਿੰਘ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਡਰਾਈਵਰ ਨੇ, ਉਸੇ ਪਰਿਵਾਰ ਚੋਂ ਹਰਦੀਪ ਸਿੰਘ ਜਿਹੜਾ ਆਉਂਦਾ ਵਾ ਔਰ ਬਿੱਟਾ ਸਿੰਘ ਉਸੇ ਪਰਿਵਾਰ ਚੋਂ, ਇਸੇ ਕਰਕੇ ਇਹਨਾਂ ਨੇ ਇਸ ਇੰਨੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ। ਕਤਲ ਕਰਨ ਤੋਂ ਬਾਅਦ ਲੱਤ ਵੱਢੀ, ਇਸੇ ਕਰਕੇ ਕਿਉਂਕਿ ਸ਼ਹਿ ਪੁਲਿਸ ਦੀ ਵੀ ਸੀ, ਉਸ ਪਰਿਵਾਰ ਦੀ ਵੀ ਸੀ।
ਨਹੀਂ, ਐਸੀ ਬਿਲਕੁਲ ਨਹੀਂ ਹੈ। ਇਹ ਪਿੰਡ ਦੀ ਪਾਰਟੀਬਾਜ਼ੀ ਦੇ ਕਰਕੇ ਕੋਈ ਮੁੱਦਾ ਉਠਾਇਆ ਜਾ ਰਿਹਾ, ਨਾ ਹੀ ਉਸ ਦਾ ਕੋਈ ਆਪਣੇ ਡਰਾਈਵਰ ਦਾ ਜਾਂ ਉਸਦੇ ਪਰਿਵਾਰ ਦਾ, ਸਰਪੰਚ ਦਾ, ਕਿਸੇ ਦਾ ਕੋਈ ਇਸ ਕੋਈ ਰੋਲ ਨਹੀਂ ਹੈ। ਅਚਾਨਕ ਇਹਨਾਂ ਦੀ ਲੜਾਈ ਹੋਈ ਹੈ ਔਰ ਕੁਝ ਦਿਨ ਪਹਿਲਾਂ ਵੀ ਇਹਨਾਂ ਦਾ ਤਕਰਾਰ ਹੋਇਆ। ਅਚਾਨਕ ਲੜਾਈ ਦੇ ਕਾਰਨ ਹੀ ਇਹਨਾਂ ਦੀ ਮੌਤ ਹੋਈ ਹੈ।
ਕਿਹਾ ਜਾ ਰਿਹਾ ਕਿ ਪੁਲਿਸ ਤੇ pressure ਆ, political pressure ਆਗਾ ਕਿ ਤੁਸੀਂ ਇਸ ਮਾਮਲੇ ਦੇ ਅੰਦਰ ਫੇਵਰ ਕਰ ਰਹੇ ਹੋ ਉਹਨਾਂ ਨੂੰ, ਉਸ ਪਰਿਵਾਰ ਦਾ ਐਲੀਗੇਸ਼ਨ ਇਹ ਆ।
ਪੁਲਿਸ ਤੇ ਕੋਈ pressure ਨਹੀਂ ਹੈ। ਪੁਲਿਸ ਨੇ ਜਿਸ ਦਿਨ ਲੜਾਈ ਹੋਈ, ਇਮੀਡੀਏਟਲੀ ਸਾਡੀ ਪੁਲਿਸ ਪਾਰਟੀ ਪਹੁੰਚੀ ਹੈ ਔਰ ਅਸੀਂ ਵੀ ਉੱਥੇ ਮੌਕੇ ਤੇ ਪਹੁੰਚੇ ਹਾਂ ਜਾ ਕੇ ਔਰ ਮੁਕੱਦਮਾ ਦਰਜ ਕਰ ਲਿਆ ਔਰ ਜੋ ਹੱਕੀ ਦੋਸ਼ੀ ਹੈ ਉਹ ਅਰੈਸਟ ਕਰ ਲਿਆ। ਔਰ ਜਿੱਥੋਂ ਤੱਕ ਇਹਨਾਂ ਦਾ ਸ਼ਸਕਾਰ ਨਾ ਕਰਨ ਦਾ ਹੈ, ਇਹਨਾਂ ਦੀ ਮੇਨ ਡਿਮਾਂਡ ਆਹੀ ਸੀ ਕਿ ਸਾਡਾ ਜੋ ਵਿਅਕਤੀ ਮਰਿਆ ਉਸ ਦੀ ਲੱਤ ਹੈ ਜਿਹੜੀ ਉਹ ਨਹੀਂ ਮਿਲ ਰਹੀ। ਪੁਲਿਸ ਨੇ ਉਹਦੀ ਲੱਤ ਵੀ ਬਰਾਮਦ ਕਰ ਲਈ ਨਜ਼ਦੀਕ ਖੇਤਾਂ 'ਚੋਂ ਔਰ ਪਲੱਸ ਜਿਹੜੇ ਹੈ ਇਹਨਾਂ ਦੀ ਦੂਸਰੀ ਡਿਮਾਂਡ ਸੀ ਵੀ ਮੁਲਜ਼ਮ ਅਰੈਸਟ ਕੀਤੇ ਜਾਣ, ਤਿੰਨ ਅਸੀਂ ਮੁਲਜ਼ਮ ਅਰੈਸਟ ਕਰ ਲਏ।
ਸ਼ਰਾਬ ਦਾ ਧੰਦਾ ਸ਼ਰੇਆਮ ਚੱਲ ਰਿਹਾ ਹੈਗਾ ਪੰਜਾਬ ਦੇ ਅੰਦਰ, ਬਹੁਤ ਸਾਰੀਆਂ ਥਾਵਾਂ ਤੇ ਘਟਨਾਵਾਂ ਹੋਈਆਂ ਤੇ ਪੰਜਾਬ ਪੁਲਿਸ ਕੀ ਕਰਦੀ ਹੈ? ਪੰਜਾਬ ਪੁਲਿਸ ਨੂੰ ਕਿਉਂ ਪਤਾ ਨਹੀਂ ਲੱਗਦਾ ਹੈਗਾ ਕਿ ਸਮਗਲਿੰਗ ਹੋ ਰਹੀ ਹੈ, ਇਲੀਗਲ ਸਮਗਲਿੰਗ ਹੋ ਰਹੀ ਹੈ ਸ਼ਰਾਬ ਦੀ?
ਇਹ ਇਸ ਸੰਬੰਧੀ ਸਾਡੇ ਕੋਲੇ ਪਹਿਲਾਂ ਕੋਈ ਇਨਫੋਰਮੇਸ਼ਨ ਨਹੀਂ ਸੀਗੀ, ਠੀਕ ਹੈ। ਅਗਰ ਕੋਈ ਇਸ ਟਾਈਪ ਦੀ ਇਨਫੋਰਮੇਸ਼ਨ ਹੈ, ਪੁਲਿਸ ਆਪਦੀ ਕਾਰਵਾਈ ਕਰਦੀ ਹੈ, ਯਾਨੀ ਇਹੋ ਜਿਹੇ ਕਿਸੇ ਮਾਫੀਆ ਨੂੰ ਕੋਈ ਸਿਰ ਨਹੀਂ ਚੁੱਕਣ ਦੇ।
ਇਹ ਵੀ ਕਿਹਾ ਜਾ ਰਿਹਾ ਕਿ ਇਸ ਤਰ੍ਹਾਂ ਦਾ ਮਾਫੀਆ ਸਿਆਸੀ ਸਰਪ੍ਰਸਤੀ 'ਚ ਚੱਲਦਾ, ਖਾਸ ਤੌਰ ਦੇ ਉੱਤੇ ਅਕਾਲੀ ਦਲ, ਬੀਜੇਪੀ ਦੇ ਉੱਤੇ ਇਲਜ਼ਾਮ ਲੱਗਦੇ ਨੇ ਕਿ ਇਹਨਾਂ ਦੀ ਸਰਪ੍ਰਸਤੀ 'ਚ ਇਹ ਚੀਜ਼ਾਂ ਹੁੰਦੀਆਂ।
ਨਹੀਂ, ਇਹੋ ਜਿਹਾ ਕੋਈ ਮਾਮਲਾ ਸਾਡੇ ਧਿਆਨ 'ਚ ਨਹੀਂ ਹੈ।
ਹੂੰ
ਪੁਲਿਸ ਆਪਦੀ ਬਿਲਕੁਲ ਨਿਰਪੱਖ ਡਿਊਟੀ ਕਰਦੀ ਹੈ ਔਰ ਕਰਦੀ ਰਹੂ।
ਹੁਣ ਤੁਹਾਨੂੰ ਕੀ ਲੱਗਦਾ ਹੈਗਾ ਕਿ ਅੰਤਿਮ ਸੰਸਕਾਰ ਕਦੋਂ ਤੱਕ ਹੋ ਜਾਏਗਾ? ਕੋਈ ਗੱਲਬਾਤ ਹੋਈ ਹੈ, ਕੋਈ ਡਾਇਲੋਗ ਚੱਲ ਰਿਹਾ ਤੁਹਾਡਾ ਪਰਿਵਾਰ ਨਾਲ?
ਦੇਖੋ, ਪੁਲਿਸ ਨੇ ਜੋ ਇਹਨਾਂ ਦੀ ਮੇਨ ਡਿਮਾਂਡ ਸੀ ਕਿ ਇੱਕ ਤਾਂ ਜੋ ਉਸਦੀ ਲੱਤ ਹੈ ਉਹ ਮਿਲਣੀ ਚਾਹੀਦੀ ਹੈ, ਉਹ ਪੁਲਿਸ ਨੇ ਬੜਾ ਕਾਫੀ ਐਫਰਟਸ ਕਰਕੇ ਨਜ਼ਦੀਕ ਖੇਤਾਂ ਚੋਂ ਬਰਾਮਦ ਕਰ ਲਈ। ਦੂਸਰੀ ਇਹਨਾਂ ਦੀ ਡਿਮਾਂਡ ਸੀ ਕਿ ਮੇਨ ਮੁਲਜ਼ਮ ਬਲਵੀਰ ਸਿੰਘ ਉਹ ਅਰੈਸਟ ਹੋਵੇ। ਸਾਡੀ ਇਸ ਸੰਬੰਧੀ ਇਹਨਾਂ ਨਾਲ ਗੱਲਬਾਤ ਵੀ ਹੋਈ, ਜਿਸ ਤੇ ਅਸੀਂ ਜਿਹੜੀ ਇਹਨਾਂ ਦੀ ਦੋਨੇ ਡਿਮਾਂਡ ਹੈ ਉਹ ਪੂਰੀਆਂ ਹੋ ਗਈਆਂ। ਹੁਣ ਸੰਸਕਾਰ ਕਰਨਾ ਇਹ ਇਹਨਾਂ ਦਾ ਆਪਦਾ ਫੈਸਲਾ ਹੈ।
ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਪੋਲੀਟੀਕਲ ਪਾਰਟੀਆਂ ਆ ਰਹੀਆਂ ਨੇ, ਪੁਲਿਸ ਲਈ ਇਹ ਮਾਮਲਾ ਵੱਡੀ ਸਿਰਦਰਦੀ ਬਣ ਜਾ ਰਿਹਾ, ਕੱਲ੍ਹ ਨੂੰ ਕੋਈ ਵੱਡਾ ਪੋਲੀਟੀਕਲ ਇਸ਼ੂ ਬਣ ਜਾਂਦਾ ਹੈਗਾ, ਤੁਹਾਡੇ ਤੋਂ ਸਹੀ ਢੰਗ ਨਾਲ ਹੈਂਡਲ ਨਹੀਂ ਹੋ ਰਿਹਾ?
ਨਹੀਂ, ਬਿਲਕੁਲ ਅਸੀਂ ਸਹੀ ਢੰਗ ਨਾਲ ਹੈਂਡਲ ਕਰ ਰਹੇ ਹਾਂ। ਪੁਲਿਸ ਦੀ ਡਿਊਟੀ ਹੈ ਜੋ ਉਹ ਆਪਦੀ ਪੂਰੀ ਤਨਦੇਹੀ ਨਾਲ ਨਿਭਾ ਰਹੀ ਹੈ ਔਰ ਬਾਕੀ ਮੁਲਜ਼ਮ ਉਹਨਾਂ ਨੂੰ ਵੀ ਜਲਦ ਅਰੈਸਟ ਕਰਨਾ।
ਸੋ ਇਹ ਸਨ SP Mansa ਨਰਿੰਦਰਪਾਲ ਸਿੰਘ ਵੜਿੰਗ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ, ਬਾਕੀ ਗ੍ਰਿਫਤਾਰੀਆਂ ਜਲਦ ਹੋਣਗੀਆਂ ਔਰ ਉਹਨਾਂ ਦਾ ਕਹਿਣਾ ਕਿ ਦਲਿਤ ਮਾਮਲਾ ਨਹੀਂ ਸੀ, ਮੁੱਖ ਮੰਤਰੀ ਪਰਿਵਾਰ ਦੇ ਡਰਾਈਵਰ ਨਾਲ ਵੀ ਇਹਨੂੰ ਜੋੜਿਆ ਜਾ ਰਿਹਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸਾਡੇ ਤੇ ਕੋਈ ਪੋਲੀਟੀਕਲ pressure ਨਹੀਂ। ਪਰ ਪਰਿਵਾਰ ਲਗਾਤਾਰ ਕਹਿ ਰਿਹਾ ਇਹ ਗੱਲ ਕਿ ਪੁਲਿਸ ਤੇ ਪ੍ਰਸ਼ਾਸਨ ਔਰ ਪੋਲੀਟੀਕਲ ਸਰਪ੍ਰਸਤੀ ਕਿਤੇ ਨਾ ਕਿਤੇ ਉਸ ਪਰਿਵਾਰ ਨੂੰ, ਉਹਨਾਂ ਮੁਲਜ਼ਮਾਂ ਨੂੰ ਆ, ਇਹ ਐਲੀਗੇਸ਼ਨ ਉਹ ਪਰਿਵਾਰ ਲਾਉਂਦਾ ਹੈਗਾ। ਪਰ ਪੁਲਿਸ ਦਾ ਕਹਿਣਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਫੇਰ ਇਨਵੈਸਟੀਗੇਸ਼ਨ ਹੋ ਰਹੀ ਹੈਗੀ, ਜਲਦ ਹੀ ਦੂਜੇ ਮੁਲਜ਼ਮ ਗ੍ਰਿਫਤਾਰ ਕੀਤੇ ਜਾਣਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Mansa.